ਰਾਸ਼ਟਰਪਤੀ ਟਰੰਪ ਨੇ ਨਵੇਂ ਟੈਰਿਫ ਇੰਟਰੋਡਿਊਸ ਕਰ ਦਿੱਤੇ। ਇਹਦੇ ਨਾਲ ਸਟਾਕ ਮਾਰਕੀਟ ਦੇ ਉੱਤੇ ਮਾੜਾ ਅਸਰ ਪੈਣ ਲੱਗ ਔਰ ਆਰਥਿਕ ਅਸਥਿਰਤਾ ਪੈਦਾ ਹੋ ਗਈ। ਜੇ 400 ਬਿਲੀਅਨ ਦਾ ਐਲਨ ਮਸਕ ਦਾ ਨੁਕਸਾਨ ਹੋ ਗਿਆ ਤੇ ਖੁਸ਼ ਥੋੜ੍ਹਾ ਹੋਊਗਾ ਟੈਰਿਫ ਤੋਂ, ਕਿ ਜਿਹੜਾ ਟੈਰਿਫ ਪਾਲਿਸੀ ਦੇ ਪਿੱਛੇ ਜਿਹੜਾ ਵੀ ਮੈਥ ਕੰਮ ਕਰ ਰਿਹਾ, ਜਿਹੜਾ ਵੀ ਹਿਸਾਬ ਕਿਤਾਬ ਲਾ ਰਿਹਾ, ਇਹ ਉਹ ਗਲਤ ਆ। ਈਵਨ ਜੇਮੀ ਡਾਇਮਨ, ਜਿਹੜੇ ਜੇਪੀ ਮਾਰਗਨ ਚੇਸ CEO ਨੇ ਉਹਦੇ, ਉਹਨਾਂ ਨੇ ਵੀ ਕਿਹਾ, ਜਿਨ੍ਹਾਂ ਨੇ ਟਰੰਪ ਦੀ ਖੁੱਲ੍ਹੇਆਮ ਸਪੋਰਟ ਕੀਤੀ ਆ ਉਹਨਾਂ ਦੀ ਇਕਨੋਮੀ ਪਲਾਨਸ ਦੇ ਉੱਤੇ, ਹੁਣ ਉਹ ਵੀ ਚੇਤਾਵਨੀ ਦੇ ਰਹੇ ਆ ਕਿ ਜਿਹੜੇ ਟੈਰਿਫ ਆ, ਇਹਦੇ ਨਾਲ ਰਿਸੈਸ਼ਨ ਆ ਸਕਦਾ। ਡੋਨਲਡ ਟਰੰਪ ਨੇ ਦੂਜੀ ਟਰਮ ਆਪਣੀ ਜਦੋਂ ਸ਼ੁਰੂ ਕੀਤੀ ਆ ਜਨਵਰੀ ਦੇ ਵਿੱਚ, ਤੇ ਉਹਨਾਂ ਨੇ ਕਈ ਬਿਲੀਅਨਰ ਸੱਦੇ ਆਪਣੇ ਇਨੈਗੋਰੇਸ਼ਨ ਦੇ ਉੱਤੇ। ਸਾਰਿਆਂ ਦਾ ਹਿਸਾਬ ਕਿਤਾਬ ਰਲਾ ਲਿਆ ਜਾਵੇ, ਟੋਟਲ ਵੈਲਥ ਇਹਨਾਂ ਦੀ 1 ਟ੍ਰਿਲੀਅਨ ਤੋਂ ਉੱਤੇ ਹੋ ਜਾਂਦੀ, ਜਿੰਨੇ ਇਹਨਾਂ ਦੇ ਨਾਲ ਇਹਨਾਂ ਦੇ ਸੰਗੀ ਸਾਥੀ ਰਾਸ਼ਟਰਪਤੀ ਟਰੰਪ ਦੇ ਸੀਗੇ। ਰਾਸ਼ਟਰਪਤੀ ਟਰੰਪ ਨੇ ਨਵੇਂ ਟੈਰਿਫ ਇੰਟਰੋਡਿਊਸ ਕਰ ਦਿੱਤੇ। ਆਪਾਂ ਲਗਭਗ ਰੋਜ਼ ਪਹਿਲੀ ਖਬਰ 'ਚ ਵੀ ਇਹੀ ਗੱਲ ਕਰਕੇ ਹਟੇ ਹਾਂ, ਇਸ ਆਸ ਨਾਲ ਕਿ ਅਮਰੀਕਾ ਦੀ ਇਕਨੋਮੀ ਬੂਸਟ ਹੋਊਗੀ। ਪਰ ਹੋਇਆ ਕੀ, ਇਹਦੇ ਨਾਲ ਸਟਾਕ ਮਾਰਕੀਟ ਦੇ ਉੱਤੇ ਮਾੜਾ ਅਸਰ ਪੈਣ ਲੱਗ ਪਿਆ ਔਰ ਆਰਥਿਕ ਅਸਥਿਰਤਾ ਪੈਦਾ ਹੋ ਗਈ। ਕੁਛ ਜਿਹੜੇ ਟਰੰਪ ਦੇ ਅਮੀਰ ਸਪੋਰਟਰ ਸੀ, ਜਿਹੜੇ ਵੈਲਥੀ ਸਪੋਰਟਰਸ ਨੇ, ਉਹ ਹੁਣ ਨਾਖੁਸ਼ ਨੇ ਟਰੰਪ ਤੋਂ, ਕਿਉਂਕਿ ਇਕਨੋਮੀ ਦਾ ਨੁਕਸਾਨ ਦਾ ਮਤਲਬ ਉਹਨਾਂ ਦਾ ਨੁਕਸਾਨ। ਜੇ 400 ਬਿਲੀਅਨ ਦਾ ਐਲਨ ਮਸਕ ਦਾ ਨੁਕਸਾਨ ਹੋ ਗਿਆ ਤੇ ਖੁਸ਼ ਥੋੜ੍ਹਾ ਹੋਊਗਾ ਟੈਰਿਫ ਤੋਂ। ਐਲਨ ਮਸਕ ਵੀ ਨਾਰਾਜ਼ ਆ ਇਸ ਗੱਲ ਤੋਂ, ਇਨਵੈਸਟਰ ਬਿਲ ਐਕਮੈਨ ਨਾਰਾਜ਼ ਆ ਇਸ ਗੱਲ ਤੋਂ, ਜਿਹੜਾ ਪਹਿਲਾਂ ਇੱਕ ਪਾਸੇ ਸੀਗਾ। ਐਲਨ ਮਸਕ ਨੇ ਪਬਲਿਕਲੀ ਟਰੰਪ ਦੇ ਐਡਵਾਈਜ਼ਰ ਪੀਟਰ ਨਵੈਰੋ ਦੀ ਆਲੋਚਨਾ ਕੀਤੀ ਹੈ, ਉਹਨੂੰ ਅਨਕੁਆਲੀਫਾਈਡ ਕਿਹਾ ਤੇ ਉਹਨੇ ਕਿਹਾ ਵੀ ਜਿਹੜੇ ਇਹ ਸਾਰੇ ਟੈਰਿਫ ਟੂਰਿਫ ਦੇ ਆਈਡੀਏ ਆ, ਇਹ ਸਾਰੇ ਪੀਟਰ ਨਵੈਰੋ ਦੇ ਆ, ਜਿਹਨੂੰ ਕਿ ਪਤਾ ਹੀ ਕੁਛ ਨਹੀਂ, ਜਿਹਦੀ ਯੋਗਤਾ ਹੀ ਕੋਈ ਨਹੀਂ ਹੈ। ਐਲਨ ਮਸਕ ਨੇ ਆਪਣੀ ਓਪੀਨੀਅਨ ਵੀ ਦੱਸੀ ਆ ਕਿ ਜਿਹੜੇ ਵੱਡੇ ਅਰਥ ਸ਼ਾਸਤਰੀ ਆ, ਜਿਹੜੇ ਇਹ ਕਹਿੰਦੇ ਆ ਕਿ ਟੈਰਿਫ ਦੇ ਨਾਲ ਇਕਨੋਮੀ ਦੇ ਉੱਤੇ ਜਿਹੜਾ ਅਸਰ ਪਊਗਾ ਤੇ ਫ੍ਰੀ ਮਾਰਕੀਟ ਨੂੰ ਅਸਰ ਪਊਗਾ, ਬਿਲ ਐਕਮੈਨ ਉਹਨੇ ਇਹ ਕਿਹਾ ਆ ਕਿ ਟੈਰਿਫ ਇੱਕ ਤਰੀਕੇ ਦੇ ਨਾਲ ਵਪਾਰਕ ਯੁੱਧ ਸ਼ੁਰੂ ਕਰ ਰਹੇ ਆ ਤੇ ਇਹ ਉਹ ਨਹੀਂ ਹੈ ਜਿਹਦੇ ਲਈ ਲੋਕਾਂ ਨੇ ਵੋਟ ਪਾਈ ਸੀ। ਬਿਲ ਐਕਮੈਨ ਡੋਨਲਡ ਟਰੰਪ ਦੇ ਬੜੇ ਵੱਡੇ ਸਪੋਰਟਰ ਆ, ਬਹੁਤ ਅਮੀਰ ਵਿਅਕਤੀ ਆ। ਉਹਨਾਂ ਨੇ ਇਹ ਕਹਿ ਦਿੱਤਾ ਕਿ ਇਹਦੇ ਨਾਲ ਜੋ ਕੁਝ ਕੀਤਾ ਆ, ਲੋਕਾਂ ਨੇ ਇਸ ਕਰਕੇ ਵੋਟ ਨਹੀਂ ਸੀ ਪਾਈ। ਮਤਲਬ ਕੀ ਆ ਕਿ ਹੁਣ ਇਹਨਾਂ ਟੈਰਿਫਸ ਤੋਂ ਇੱਕ ਇੱਕ ਕਰਕੇ ਇਹਨਾਂ ਦੇ ਆਪਣੇ ਵੀ ਥੋੜ੍ਹੇ ਜਿਹੇ ਪਾਸੇ ਹਟਦੇ ਨਜ਼ਰ ਆ ਰਹੇ ਆ। ਉਹਨਾਂ ਨੂੰ ਇਦਾਂ ਲੱਗਦਾ ਆ ਕਿ ਜਿਹੜਾ ਟੈਰਿਫ ਪਾਲਿਸੀ ਦੇ ਪਿੱਛੇ ਜਿਹੜਾ ਵੀ ਮੈਥ ਕੰਮ ਕਰ ਰਿਹਾ, ਜਿਹੜਾ ਵੀ ਹਿਸਾਬ ਕਿਤਾਬ ਲਾ ਰਿਹਾ, ਇਹ ਉਹ ਗਲਤ ਆ। ਐਕਮੈਨ ਨੇ ਇਹ ਵੀ, ਉਹਨਾਂ ਨੇ ਟਰੰਪ ਦੇ ਐਡਵਾਈਜ਼ਰ ਜਿਹੜੇ ਆਪਣੇ ਹਾਵਰਡ ਲੁਟਨਿਕ ਨੇ, ਉਹਨਾਂ ਦੀ ਆਲੋਚਨਾ ਕੀਤੀ ਆ ਕਿ ਉਹ ਜਿਹੜਾ ਹਾਵਰਡ ਲੁਟਨਿਕ ਆ, ਉਹਨੂੰ ਬੈਨੀਫਿਟ ਹੋ ਰਿਹਾ ਟੈਰਿਫ ਦੇ ਨਾਲ, ਕਿਉਂਕਿ ਉਹਨੇ ਫਾਈਨੈਂਸ਼ੀਅਲ ਇਨਵੈਸਟਮੈਂਟ ਉਸ ਹਿਸਾਬ ਦੇ ਨਾਲ ਕੀਤੀ ਆ।
ਈਵਨ ਜੇਮੀ ਡਾਇਮਨ, ਜਿਹੜੇ ਜੇਪੀ ਮਾਰਗਨ ਚੇਸ CEO ਨੇ ਉਹਦੇ, ਉਹਨਾਂ ਨੇ ਵੀ ਕਿਹਾ, ਜਿਨ੍ਹਾਂ ਨੇ ਟਰੰਪ ਦੀ ਖੁੱਲ੍ਹੇਆਮ ਸਪੋਰਟ ਕੀਤੀ ਆ ਉਹਨਾਂ ਦੀ ਇਕਨੋਮੀ ਪਲਾਨਸ ਦੇ ਉੱਤੇ, ਹੁਣ ਉਹ ਵੀ ਚੇਤਾਵਨੀ ਦੇ ਰਹੇ ਆ ਕਿ ਜਿਹੜੇ ਟੈਰਿਫ ਆ, ਇਹਦੇ ਨਾਲ ਰਿਸੈਸ਼ਨ ਆ ਸਕਦਾ ਤੇ ਅਮਰੀਕਾ ਦੇ ਜਿਹੜੇ ਗਲੋਬਲ ਅਲਾਇੰਸਸ ਨੇ, ਉਹਨਾਂ ਦੇ ਉੱਤੇ ਵੱਡਾ ਫਰਕ ਪੈ ਸਕਦਾ। ਦੂਜੇ ਜਿਹੜੇ ਟਰੰਪ ਦੇ ਸਾਥੀ ਨੇ, ਜਿਵੇਂ ਡੇਵਿਡ ਸੈਕਸ ਆ ਜਾਂ ਵਿਵੇਕ ਰਾਮਾਸਵਾਮੀ ਆ, ਉਹ ਚੁੱਪ ਨੇ। ਉਹ ਵਿਰੋਧ ਵੀ ਨਹੀਂ ਕਰ ਰਹੇ, ਪਰ ਉਹਨਾਂ ਦੀ ਚੁੱਪ ਦਾ ਵੀ ਬਹੁਤ ਮਤਲਬ ਆ ਵੀ ਉਹ ਕੁਝ ਕਹਿ ਰਹੇ ਆ, ਕਿਉਂਕਿ ਉਹ ਮਤਲਬ ਚੁੱਪ ਨੇ, ਜੇ ਉਹ ਆਲੋਚਨਾ ਨਹੀਂ ਕਰ ਰਹੇ ਤੇ ਸਪੋਰਟ ਵੀ ਨਹੀਂ ਕਰ ਰਹੇ। ਵਿਵੇਕ ਰਾਮਾਸਵਾਮੀ ਜਾਂ ਜਿਹੜੇ ਇਹ ਡੇਵਿਡ ਸੈਕਸ ਨੇ, ਇਹਨਾਂ ਨੂੰ ਖੁੱਲ੍ਹ ਕੇ ਸਪੋਰਟ ਕਰਨੀ ਚਾਹੀਦੀ ਹੈ, ਪਰ ਉਹ ਚੁੱਪ ਨੇ। ਸੋ ਚੁੱਪ ਦਾ ਮਤਲਬ ਹੀ ਆ ਵੀ ਉਹ ਸਪੋਰਟ ਨਹੀਂ ਕਰ ਰਹੇ। ਇੱਥੋਂ ਤੱਕ ਕਿ ਕੁਛ ਰਿਪਬਲਿਕਨ ਜਿਹੜੇ ਕਾਂਗਰਸ ਦੇ ਵਿੱਚ ਨੇ, ਉਹ ਪੁਸ਼ ਬੈਕ ਕਰ ਰਹੇ ਨੇ ਕਿ ਮਤਲਬ ਜਿਹੜਾ ਟੈਰਿਫ ਦੇ ਡਿਸੀਜਨ ਦੇ ਉੱਤੇ ਫੈਸਲਾ ਜਿਹੜਾ ਦੁਬਾਰਾ ਹੋਣਾ ਚਾਹੀਦਾ। ਆਮ ਤੌਰ ਦੇ ਉੱਤੇ ਟੈਰਿਫ ਜਿਹੜਾ ਉਹ ਰਾਸ਼ਟਰਪਤੀ ਕੋਲ ਹੁੰਦਾ ਤੇ ਹੁਣ ਲੱਗਦਾ ਕਿ ਇਹ ਸਾਰਾ ਕੁਝ ਕਾਂਗਰਸ ਆਪਣੇ ਕੋਲ ਸਪੋਰਟ ਇਹ ਲੈ ਲਊਗੀ ਤੇ ਇਹਦਾ ਵੱਖਰਾ ਜਿਹੜਾ ਰੂਪ ਆ ਉਹ ਸਾਹਮਣੇ ਆਊਗਾ।